ਇੱਕ ਦਿਨ ਚੌਧਰੀ ਆਉਂਦਾ ਹੈ, ਭਗੀਰਥ ਉਹਦਾ ਨਾਮ ਹੈ, ਮਲਸੀਆਂ ਉਹਦਾ ਪਿੰਡ ਹੈ। ਮਲਸੀਆਂ ਪਿੰਡ ਦਾ ਇੱਕ ਚੌਧਰੀ ਭਗੀਰਥ ਆਉਂਦਾ ਹੈ ਤੇ ਆਪਣੇ ਪਿੰਡ ਦੀ ਰਸਤ ਲੈਣ ਨੌਕਰ ਚਾਕਰ ਨਾਲ ਲੈ ਕੇ ਆਇਆ। ਉਹਨੇ ਪੱਲਾ ਵਿਛਾਇਆ ਤੇ ਕਹਿਣ ਲੱਗਿਆ ਵੀ ਸਤਿਗੁਰੂ, ਮੇਰੀ ਬਣਦੀ ਰਸਤ ਦੇ ਦਿਓ ਪਿੰਡ ਦੀ। ਅੱਗੇ ਹੋਰ ਬੰਦੇ ਤੋਲਦੇ ਸਨ ਤੇ ਸਾਹਿਬ ਨੇ ਆਖਿਆ ਵੀ ਅੱਜ ਮੈਂ ਖੁਦ ਤੋਲ ਕੇ ਦਿਆਂਗਾ। ਮਹਾਰਾਜ ਤੋਲਦੇ ਐ, ਭਾਂਡਾ ਭਰਦੇ ਐ ਔਰ ਉਹਦੇ ਪੱਲੇ 'ਚ ਪਾ ਦਿੰਦੇ ਆ। ਰਸਨਾ ਤੋਂ ਸ਼ਬਦ ਵਰਤਦੇ ਐ ਇੱਕ। ਭਾਂਡਾ ਫਿਰ ਭਰਿਆ ਅਨਾਜ ਦਾ, ਤੋਲਿਆ, ਉਹਦੇ ਭਾਂਡੇ 'ਚ ਪਾ ਦਿੱਤਾ, ਸ਼ਬਦ ਵਰਤਿਆ ਇੱਕ। ਕਈ ਭਾਂਡੇ ਪਾਏ ਤੇ ਰਸਨਾ ਤੋਂ ਸ਼ਬਦ ਇੱਕ ਕਹਿ ਰਹੇ ਨੇ ਤੇ ਉਹ ਭਗੀਰਥ ਚੌਧਰੀ ਆਖਦਾ ਵੀ ਸਤਿਗੁਰੂ, ਗਿਣਤੀ ਅਗਾਂਹ ਵੱਧ ਗਈ ਹੈ, ਸੱਤ ਤੇ ਆ ਗਈ ਹੈ, ਤੁਸੀਂ ਇੱਕ ਤੇ ਖਲੋਤੇ ਹੋ। ਸਾਹਿਬ ਨੇ ਦੂਜਾ ਸ਼ਬਦ ਵਰਤਿਆ ਸੱਤ। ਭਾਂਡੇ ਫਿਰ ਕਈ ਭਰ ਕੇ ਪਾਏ, ਸੱਤ ਸੱਤ ਸ਼ਬਦ ਮੁਖ ਤੋਂ ਕਹਿ ਰਹੇ ਨੇ ਤੇ ਉਹਨੇ ਬਚਨ ਆਖਿਆ ਵੀ ਸਾਹਿਬਾ, ਗਿਣਤੀ ਬਹੁਤ ਅਗਾਂਹ ਚਲੀ ਗਈ, ਤੁਸੀਂ ਸੱਤ ਤੇ ਖਲੋਤੇ ਹੋ। ਹਜ਼ੂਰ ਨੇ ਤੀਜਾ ਸ਼ਬਦ ਤੇਰਾਂ ਵਰਤਿਆ। ਪਹਿਲਾਂ ਇੱਕ, ਫਿਰ ਸੱਤ, ਫਿਰ ਤੇਰਾਂ, ਔਰ ਤੇਰਾਂ ਤੇਰਾਂ ਕਹਿ ਕੇ ਤੋਲਦੇ ਗਏ ਤੇ ਆਖਰ ਭਗੀਰਥ ਨੇ ਆਖਿਆ ਵੀ ਸਾਹਿਬਾ, ਬਸ ਕਰੋ, ਮੇਰੇ ਪੱਲੇ ਵੀ ਭਰ ਗਏ, ਅਨਾਜ ਮਿਲ ਗਿਆ, ਪੰਡਾਂ ਬਣਵਾ ਲਈਆਂ ਨੌਕਰਾਂ ਤੇ। ਜਦੋਂ ਤੁਰਨ ਲੱਗਦਾ ਨਾ, ਸਤਿਗੁਰੂ ਨੂੰ ਕਹਿਣ ਲੱਗੇ ਵੀ ਤੁਹਾਨੂੰ ਇੱਕ ਸਲਾਹ ਦੇਵਾਂ। ਕਹਿਣ ਲੱਗੇ, ਸਾਹਿਬ ਕਹਿਣ ਲੱਗੇ ਬੋਲ। ਕਹਿਣ ਲੱਗਿਆ ਵੀ ਸਾਹਿਬ, ਜੇ ਮੇਰੀ ਮੰਨੋ ਨਾ, ਤੁਸੀਂ ਨੌਕਰੀ ਤਿਆਗ ਦਿਓ, ਛੱਡ ਦਿਓ। ਸਤਿਗੁਰੂ ਕਹਿਣ ਲੱਗੇ ਕਿਉਂ? ਕਹਿਣ ਲੱਗਿਆ ਵੀ ਤੁਹਾਡੇ ਤੋਲਣ ਤੇ ਬੋਲਣ ਵਿੱਚ ਬੜਾ ਅੰਤਰ ਹੈ। ਜਿਵੇਂ ਤੋਲਦੇ ਹੋ ਉਵੇਂ ਬੋਲਦੇ ਨਹੀਂ, ਜਿਵੇਂ ਬੋਲਦੇ ਹੋ ਉਵੇਂ ਤੋਲਦੇ ਨਹੀਂ। ਕਿੰਨਾ ਚੰਗਾ ਹੋਵੇ ਵੀ ਤੁਸੀਂ, ਚੰਗੀ ਗੱਲ ਰਹੇਗੀ ਵੀ ਟਾਈਮ ਨਾਲ ਨੌਕਰੀ ਛੱਡ ਦਿਓ, ਨਹੀਂ ਤੇ ਸੁਲਤਾਨਪੁਰ ਸ਼ਹਿਰ ਹੈ ਨਾ ਜਿਹੜਾ ਮੋਦੀ ਖਾਨੇ ਦੇ ਸਿਰ ਤੇ ਚੱਲਦਾ ਹੈ, ਇਹ ਸ਼ਹਿਰ ਉੱਜੜ ਜਾਏਗਾ। ਗੁਰੂ ਨਾਨਕ ਸਾਹਿਬ ਨੇ ਭਗੀਰਥ ਨੂੰ ਇੱਕ ਬਚਨ ਆਖਿਆ, ਕਹਿਣ ਲੱਗੇ ਭਗੀਰਥ, ਜ਼ਿੰਦਗੀ 'ਚ ਅੱਖਰ ਤਿੰਨ ਹੀ ਕੰਮ ਦੇ ਨੇ, ਯਾਦ ਰੱਖੀਂ। ਜਿਹੜਾ ਇੱਕ ਹੈ, ਇੱਕ ਪਰਮਾਤਮਾ, ਮੈਂ ਉਹਨੂੰ ਸੱਤ ਕਹਿ ਕੇ ਪੁਕਾਰ ਰਿਹਾ। ਸੱਤ ਦਾ ਅਰਥ ਹੁੰਦਾ ਸੱਚਾ, ਸਦੀਵੀ, ਜਿਹਨੇ ਕਦੀ ਨਾਸ਼ ਨਹੀਂ ਹੋਣਾ। ਤੇ ਜਿਹੜਾ ਸੱਤ ਹੈ ਨਾ, ਜਿਹੜਾ ਇੱਕ ਪਰਮਾਤਮਾ ਇੱਕ ਹੈ, ਉਹ ਸੱਚਾ ਸੱਤ ਹੈ। ਤੇ ਜਿਹੜਾ ਸੱਤ ਹੈ, ਮੈਂ ਉਹਨੂੰ ਇਹ ਤੇਰਾ ਤੇਰਾ ਕਹਿ ਕੇ ਤੇ ਇੱਕ ਅਰਜ਼ੋਈ ਕਰ ਰਿਹਾ ਵੀ ਇੱਥੇ ਸਭ ਕੁਝ ਹੀ ਤੇਰਾ ਹੈ। ਤੇ ਭਗੀਰਥ, ਇੱਕ ਗੱਲ ਚੇਤਾ ਰੱਖ, ਤੇਰਾ ਤੇਰਾ ਕਹਿ ਕੇ ਵਸੀਦਾ, ਮਨੁੱਖ ਉੱਜੜਦਾ ਉਦੋਂ ਹੈ ਜਦੋਂ ਕੋਈ ਮੈਂ ਮੇਰੇ ਦੀ ਰੱਟ ਲਾਉਂਦਾ ਹੈ।
ਜਦੋਂ ਇਹ ਅੰਮ੍ਰਿਤ ਬੋਲ ਸਮਝਾਏ, ਭਗੀਰਥ ਗੁਰੂ ਚਰਨਾਂ 'ਚ ਬਹਿ ਗਿਆ। ਇੱਕ ਲੰਮੀ ਵਿਚਾਰ ਉਹਨੂੰ ਧਰਮ ਦੀ ਸਮਝਾਈ, ਮਨੁੱਖੇ ਜਨਮ ਦੀ ਸਮਝਾਈ, ਗੁਰੂ ਦਾ ਸਿੱਖ ਬਣ ਗਿਆ।